ਸਰਕਾਰਾਂ ਦੇ ਸਰਕਾਰਾਂ ਦੇ ਸਾਡੇ ਸਾਰੇ ਦੇਸ਼ ਦੇ ਵਿੱਚ ਲੱਖਾਂ ਟਰੈਕਟਰ ਤਿਆਰ ਨੇ ਜੋ ਸੜਕਾਂ ਦੇ ਖੜੇ ਨੇ ਔਰ ਜੇ ਤੁਹਾਡੇ ਵੱਲ ਮੂੰਹ ਹੋ ਗਿਆ ਤੇ ਇਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਵੇਗਾ ਇਸ ਲਈ ਸਾਡੀਆਂ ਜੋ ਮੰਗਾਂ ਹੈਗੀਆਂ ਉਹ ਮੰਨੀਆਂ ਜਾਣ ਸਰਕਾਰ ਤਾਂ ਇਹ ਵੀ ਕਿੰਝ ਵੀ ਦਿੱਲੀ ਨਹੀਂ ਆਉਂਦਾਈ ਦਿਨ ਸਰਕਾਰ ਕਦੋਂ ਆਣੀ ਵੀ ਸਾਡੇ ਖਿਲਾਫ ਕੋਈ ਪ੍ਰਦਰਸ਼ਨ ਕਰਨ ਪਰ ਸਰਕਾਰ ਨੂੰ ਵੀ ਕਿਸੇ ਨੇ ਹੱਕ ਤਾਂ ਨਹੀਂ ਦਿੰਦਾ ਸੈਂਟਰ ਦੀ ਨੂੰ ਵੀ ਸਾਡੇ ਨੌਜਵਾਨਾਂ ਕਿਸਾਨਾਂ ਤੇ ਗੋਲੀਆਂ ਚਲਾਉਣਾ ਸਰਕਾਰ ਕਹਿੰਦੀ ਸੀ ਵੀ ਜੀਜੀ ਰੋਡ ਤੇ ਜਿਹੜੇ ਟਰੈਕਟਰ ਖੇਤਾਂ ਚਾਹੀਦੇ ਆ ਜੀਜੀ ਰੋਡ ਤੇ ਨਹੀਂ ਚਾਹੀਦੇ ਸ਼িকার ਨੂੰ ਦਰਸ਼ਣ ਵਾਸਤੇ ਵੀ ਇਹ ਟਰੈਕਟਰ ਹੈ ਉਹ ਹਰੇਕ ਥਾਂ ਤੇ ਕੰਮ ਆਉਂਦੇ ਆ ਜੀ ਡੀ ਡੀ ਰੋਡ ਤੇ ਵੀ ਚੜਦੇ ਆ ਖੇਤਾਂ 'ਚ ਵੀ ਕੰਮ ਕਰਦੇ ਆ ਇਹ ਹੁਕਮ جاری ਹੋ ਰਿਹਾ ਕਿ ਜਿਹ ਵੀ ਦਾਰ ਹੈ ਕਿਸਾਨ ਹੈਗੇ ਨੇ ਇਹ ਆਪ ਦਾ ਟਰੈਕਟਰ ਕਿਸੇ ਧਰਨੇ ਵਿਚਾਲੇ ਵਿੱਚ ਨਹੀਂ ਲਿਜਾ ਸਕਦੇ ਸੋਨੂੰ ਦੱਸਣਾ ਵਾਤੇ ਕਿ ਸਾਡਾ ਟਰੈਕਟਰ ਸਾਡਾ ਸਿੰਬਲ ਹੈ ਸਾਡਾ ਇੱਕ ਗੱਡਾ ਹੈ ਖੇਤੀ ਵਾਲਾ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੈਰੀ ਸਾਡੀਆਂ ਮੰਗਾ ਨੂੰ ਲੈ ਕੇ ਜੋ ਸਾਡੀਆਂ ਮੰਗਾ ਹੈ ਨਵੀਂ ਮੰਗਾਂ ਨਹੀਂ ਪੁਰਾਣੀਆਂ ਮੰਗਾਂ ਜੋ ਜਿਸ ਦਾ ਅੰਦੋਲਨ ਕੁਝ ਸਾਡੇ ਵੀਰਾਂ ਨੇ ਵੰਡਿਆ ਵੀ ਹੈ ਔਰ ਉੱਥੇ ਤਸ਼ੱਦਦ ਕੀਤਾ ਹੈ ਉੱਥੇ ਇੱਕ ਕਿਸਾਨ ਦੋਆਂ ਕਿਸਾਨਾਂ ਦਾ ਕਤਲ ਵੀ ਹੋਇਆ ਹੈ ਬਹੁਤ ਸੱਟਾਂ ਵੱਜੀਆਂ ਬਹੁਤ ਸਾਰੇ ਵਹੀਕਲ ਟੁੱਟੇ ਹੈ ਉਹਦੇ ਵਿਰੋਧ ਦੇ ਵਿੱਚ ਵੀ ਔਰ ਮੰਗਾਂ ਨੂੰ ਮਨਾਉਣ ਵਾਸਤੇ ਜਿਹੜਾ ਹੈਗਾ ਇਹ ਸਾਰੇ ਦੇਜ ਦੇ ਵਿੱਚ 18 ਦਿਗਰੀ ਸਾਡੀ ਵੰਡੇ ਇਸ ਕੈਂਪ ਦੀ ਜੋ ਚੰਡੀਗੜ੍ਹ ਮੀਟਿੰਗ ਹੋਈ ਸੀ ਸਾਰੇ ਭਾਰਤ ਦੇ ਸਾਰਾ ਭਾਰਤ ਸਾਰਾ ਦੇਸ਼ ਇਕੱਠਾ ਹੋਏ ਸੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉੱਥੇ ਫੈਸਲਾ ਲਿਆ ਗਿਆ ਸੀ ਕਿ ਪਹਿਲਾਂ ਜਿਹੜਾ ਸਾਰੇ ਪੁਤਲੇ ਸਾਰੇ ਭਾਰ ਦੇ ਵਿੱਚ ਸਾੜਨੇ ਆ ਉਸ ਤੋਂ ਬਾਅਦ ਜਿਹੜਾ ਅੱਜ ਦਾ ਜੇ 3 ਘੰਟੇ ਵਾਸਤੇ 4 ਘੰਟੇ ਵਾਸਤੇ ਜੋ 3 ਵਜੇ ਤੱਕ ਆਪਾਂ ਜੋ ਇਹ ਟਰੈਕਟਰ ਜੋ ਸਾਰੇ ਨੈਸ਼ਨਲ ਹਾਈਵੇ ਹੈ ਹਾਈਵੇ ਹੈ ਸਰਕਾਰ ਰੋੜਾ ਜੋ ਸਾਰੇ ਦੇਸ਼ ਦੇ ਵਿੱਚ ਜਿਹੜੀਆਂ ਟਰੈਕਟਰ ਬਾ ਠੱਲ ਕੇ ਉਹ ਇੱਕ ਤਾਂ ਮੰਗਾ ਮਗਾਉਣ ਵਾਸਤੇ ਨਾਲ ਗੱਲ ਇਹ ਜੁੜੀ ਹੈ ਕਿ ਸਰਕਾਰਾਂ ਵੱਲੋਂ ਔਰ ਕੋਰਟ ਵੱਲੋਂ ਇਹ ਹੁਕਮ ਜਾਰੀ ਹੋ ਰਿਹਾ ਕਿ ਦਾ ਜੋ ਜੀਵਿਦਾਰ ਹੈ ਕਿਸਾਨ ਹੈਗੇ ਨੇ ਇਹ ਆਪ ਦਾ ਟਰੈਕਟਰ ਕਿਸੇ ਧਰਨੇ ਵਿਚ ਨਹੀਂ ਲਿਜਾ ਸਕਦੇ ਸੋਨੂੰ ਦੱਸਣਾ ਵਾਤੇ ਕਿ ਸਾਡਾ ਟਰੈਕਟਰ ਸਾਡਾ ਸਿੰਬਲ ਹੈ ਸਾਡਾ ਇੱਕ ਗੱਡਾ ਹੈ ਖੇਤੀ ਵਾਲਾ ਔਰ ਅਸੀਂ ਇਸੇ ਤੇ ਜਾ ਸਕਦੇ ਕਿਉਂਕਿ ਅਸੀਂ ਜਿੱਥੇ ਵੀ ਜਾਣਾ ਹੁੰਦਾ ਅਸੀਂ ਨਾਲ ਆਪਣਾ ਰਾਸ਼ਨ ਪਾਣੀ ਲੈ ਜਾਣਾ ਹੁੰਦਾ ਅਸੀਂ ਪੈਣ ਦਾ ਪ੍ਰਬੰਧ ਕਰਨਾ ਹੁੰਦਾ ਤੰਬੂ ਲੈ ਜਾਣੇ ਹੁੰਦੇ ਹੋਰ ਸਮਾਨ ਲੈ ਜਾਣਾ ਹੁੰਦਾ ਸੋ ਅਸੀਂ ਟਰੈਕਟਰ ਵੀ ਲਿਜਾ ਸਕਦੇ ਆ ਇਸ ਤੋਂ ਬਿਨਾਂ ਅਸੀਂ ਨਹੀਂ ਜਾ ਸਕਦੇ ਸੋ ਦੱਸਣਵਾ ਤੇ ਸਰਕਾਰ ਨੂੰ ਕਿ ਸਾਡੇ ਸਾਰੇ ਦੇਸ਼ ਦੇ ਵਿੱਚ ਲੱਖਾਂ ਟਰੈਕਟਰ ਤਿਆਰ ਨੇ ਜੋ ਸੜਕਾਂ ਦੇ ਖੜੇ ਨੇ ਔਰ ਜੇ ਤੁਹਾਡੇ ਵੱਲ ਮੂੰਹ ਹੋ ਗਿਆ ਤੇ ਇਹਨਾਂ ਨੂੰ ਰੋਕਣਾ ਮੁਸ਼ਕਲ ਹੋ ਜਾਵੇਗਾ ਇਸ ਲਈ ਸਾਡਾ ਜੋ ਮੰਗਾਂ ਹੈਗੀਆਂ ਉਹ ਮੰਨੀਆਂ ਜਾਣ ਔਰ ਜੋ ਬੰਦਸ਼ਾ ਸਾਨੂੰ ਲਾਈਆਂ ਜਾ ਰਹੀਆਂ ਕਿ ਕਿਸਾਨ ਟਰੈਕਟਰ ਨਹੀਂ ਲੈ ਜਾ ਸਕਦਾ ਉਹਦੇ ਵਾਕਿਆ ਲੱਖਾਂ ਟਰੈਕਟਰ ਦੀ ਸਰਕਾਰ ਦੇ ਸਾਹਮਣੇ ਦੇਸ਼ ਦੇ ਸਾਹਮਣ ਕਿਤੇ ਨਹੀਂ ਭਈ ਅੱਜ ਜਿਵੇਂ ਸਰਕਾਰ ਕਹਿੰਦੀ ਸੀ ਵੀ ਡੀੜੀ ਰੋਡ ਤੇ ਜਿਹੜੇ ਟਰੈਕਟਰ ਖੇਤਾਂ ਚਾਹੀਦੇ ਆ ਜਿਨੀ ਰੋਡ ਤੇ ਨਹੀਂ ਚਾਹੀਦੇ ਉਹ ਸਰਕਾਰ ਨੂੰ ਦੱਸਣ ਵਾਸਤੇ ਵੀ ਇਹ ਟਰੈਕਟਰ ਆ ਉਹ ਹਰੇਕ ਥਾਂ ਤੇ ਕੰਮ ਆਉਂਦੇ ਆ ਡੀੜੀ ਰੋਡ ਤੇ ਵੀ ਚੜਦੇ ਆ ਖੇਤਾਂ 'ਚ ਵੀ ਕੰਮ ਕਰਦੇ ਆ ਤੇ ਕੋਈ ਸਰਕਾਰ ਨੂੰ ਇਹ ਵੀ ਚੇਤਾਵਨੀ ਹੈ ਵੀ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਨਹੀਂ ਦਿੱਲੀ ਨੂੰ ਚਲੇ ਸੀ ਕਿਸਾਨ ਆ ਇਹ ਜਿਹੜੀਆਂ ਤੁਸੀਂ ਪਿੱਛੇ ਅੰਦੋਲਨ ਹੋਇਆ ਉਹਦੇ ਵਿੱਚ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਚੇਤਾ ਕਰਾਉਣ ਵਾਸਤੇ ਚੱਲੇ ਸੀ ਵੀ ਸਾਨੀਆਂ ਮੰਗਾ ਜਿਹੜੀਆਂ ਮੰਗੀਆਂ ਆ ਉਹ ਥੋੜੀ ਸਰਕਾਰ ਜਾਣ ਵਾਲੀ ਆ ਉਹਨੂੰ ਪੂਰੀਆਂ ਕਰੋ ਪਰ ਜਿਹੜੀ ਸਰਕਾਰ ਆ ਉਹ ਏਨੀ ਠੀਕ ਠਹਾ ਵੀ ਉਹ ਟਸ ਤੋਂ ਮਸ ਨਹੀਂ ਹੋ ਰਹੀ ਨਾ ਦਾ ਕਿਸਾਨਾਂ ਨਾਲ ਕੋਈ ਗੱਲਬਾਤ ਕਰ ਰਹੀ ਆ ਨਾ ਮੰਗਾ ਮੰਨ ਰਹੀ ਆ ਨਾ ਦਿੱਲੀ ਜਾਣ ਦੇ ਰਹੀ ਆ ਇਸ ਕਰਕੇ ਉਹਦੇ ਰੋਸ ਵਜੋਂ ਅਸੀਂ ਅੱਜ ਜਿਹੜੇ ਟਰੈਕਟਰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਅੱਜ ਦੀ ਟਰੈਕਟਰ ਸੜਕਾਂ ਤੇ ਜਿੰਨੀਆਂ ਵੀ ਦਿੱਲੀ ਨੂੰ ਮਾਰਗ ਜਾਂਦੇ ਉਹਨਾਂ ਦੇ ਥੱਲੇ ਆ 14 ਮਾਰਚ ਨੂੰ ਬਿਲੀ ਦੀ ਰਾਮਲੀਲਾ ਮੈਦਾਨ ਵਿੱਚ ਇੱਕ ਸਾਰੇ ਹਿੰਦੁਸਤਾਨ ਦੀ ਮਹਾ ਪੰਚਾਇਤ ਹੋ ਰਹੀ ਹੈ ਉਹਦੇ ਵਿੱਚ ਢੀਕੁਰ ਜ਼ਿਲ੍ਹੇ ਚ ਵੀ ਸਾਰੀਆਂ ਜੱਥੇਬੰਦੀਆਂ ਕਨੀਓ ਵੱਡੀ ਗੈਂਦੀ ਜਿਹੜੀ ਖਸਾਲ ਸ਼ਾਮਲ ਹੋਵੇ ਸੈਂਟਰਲ ਗਵਰਨਮੈਂਟ ਨੇ ਸਾਡੀਆਂ ਮੰਗਾਂੜੀਆਂ ਮੰਨੀਆਂ ਸੀ ਉਹਦੇ ਸੰਬੰਧ ਦੇ ਵਿੱਚ ਸਾਡੇ ਕੁਝ ਕਿਸਾਨ ਜਿੱਥੇ ਬੰਦੀਆਂ ਕਿਸਾਨਾਂ ਨੂੰ ਲੈ ਕੇ ਦਿੱਲੀ ਕੂਚ ਕਰਿਆ ਸੀ ਇੱਥੋਂ ਜੋ ਕਿ ਰਾਹ ਦੇ ਵਿੱਚ ਕੱਤਲ ਸਰਕਾਰ ਨੇ ਤੇ ਸੈਂਟਰਲ ਸਰਕਾਰ ਨੇ ਉਹ ਬੈਰੀਕੇਡ ਲਾ ਕੇ ਉਹਨਾਂ ਨੂੰ ਉੱਥੇ ਰੋਕ ਲਿਆ ਰੋਕ ਕੇ ਉਹਨਾਂ ਨੇ ਲਾਠੀ ਚਾਰਚੀ ਕਰਿਆ ਬਹੁਤ ਹੀ ਜ਼ਿਆਦਾ ਦਸਤਖਤ ਜਿਹੜਾ ਸਾਡੇ ਜਵਾਨਾਂ ਦੇ ਟਟਾਇਆ ਵਿੱਚੋਂ 200 ਤੇ 200 ਦੇ ਕਰੀਬ ਤਾਂ ਸਾਡੇ ਕਿਸਾਨ ਆ ਜਿਹੜੇ ਉੱਥੇ ਜਖਮੀ ਕਰਤੇ ਆ ਅਥਰੂ ਗੋਲੇ ਸਿੱਟੇਗੇ 12 ਬੋਰ ਦੇ ਵੀ 600 ਲੈ ਛੱਡੇਗੇ 315 ਬੋਰ ਦੇ ਵੀ ਫੈਲ ਕਰੇਗੇ ਜਿਵੇਂ ਬਾਡਰ ਤੇ ਕੋਈ ਲੜਾਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਲੱਗੀ ਹੁੰਦੀ ਹੈ ਇਸ ਤਰ੍ਹਾਂ ਜਿਹੜਾ ਗਵਰਨਮੈਂਟ ਨੇ ਸਾਡੇ ਕਿਸਾਨਾਂ ਦੇ ਜਿਹੜਾ ਉਹਨਾਂ ਨੇ ਵਤੀਰਾ ਕਰਿਆ ਉਹਦੀ ਮੈਂ ਘੋਰ ਬਹੁਤ ਨਿੰਦਾ ਕਰਦਾ ਉਸੇ ਘੜੀ ਦੇ ਵਿੱਚ ਅੱਜ ਸਾਡੇ ਸੰਯੁਕਤ ਮੋਰਚੇ ਦੀ ਪਿੱਛੇ 18 ਤਰੀਕ ਦੀ ਮੀਟਿੰਗ ਸੀ ਉਹਦੇ ਵਿੱਚ ਜੋ ਫੈਸਲੇ ਲਏ ਗਏ ਅੱਜ ਦਾ ਜਿਹੜਾ ਫੈਸਲਾ ਸਾਰੇ ਭਾਰਤ ਦੇ ਵਿੱਚ ਜਿਹੜਾ ਟਰੈਕਟਰ ਹੈ ਇੱਕ ਸਾਈਡ ਤੇ ਲਾ ਕੇ ਜਿਹੜਾ ਸਾਡਾ ਉਹਨਾਂ ਨੂੰ ਸੈਂਟਰਲ ਗਵਰਨਮੈਂਟ ਨੂੰ ਜਗਾਉਣ ਦੀ ਖਾਤਰ ਵੀ ਕਤੇ ਜੇ ਨਾਲ ਇਕੱਲੇ ਕਹੋ ਜੂ ਕਿ ਦੋ ਜਾਂ ਤਿੰਨ ਜਾਂ ਇਸੇ ਬੰਦੀਆਂ ਸੰਯੁਕਤ ਪੰਮੋਰਚਾ ਜੋ ਕਿਸਾਨਾਂ ਦੇ ਜਿਹੜੇ ਉੱਥੇ ਸਾਡੇ ਕਿਸਾਨ ਕਿਸਾਨਾਂ ਦੇ ਉੱਤੇ ਜਿਹੜਾ ਜੋ ਵੀ ਮੰਦ ਭਾੜਾ ਉਹਨਾਂ ਨੇ ਕਹਿ ਟਾਇਆ ਉਹਦੇ ਉਹਦੇ ਜਿਹੜਾ ਉਤੋਂ ਬਾਅਦ ਸਾਡਾ ਠਰਕੂ ਆਪਣਾ 14 ਮਾਰਚ ਨੂੰ ਸਾਡਾ ਜਿਹੜਾ ਨਾਮ ਨੀਲਾ ਗਰਾਊਂਡ ਦੇ ਵਿੱਚ ਬਹੁਤ ਤਕੜੀ ਸਾਰੀਆਂ ਸਾਡੇ 12 13 ਸਟੇਟਾਂ ਦੀ ਜਿਹੜੀ ਕਾਨਵੈਨਸ਼ਨ ਹੋ ਰਹੀ ਹੈ ਉੱਥੇ ਕਾਨਫਰੰਸ ਹੋ ਰਹੀ ਹੈ ਬਹੁਤ ਤਕੜੀ ਉਹਦੇ ਵਿੱਚ ਵਾਰ-ਵਾਰ ਜਿਹੜੇ ਪੰਜਾਬ ਦੇ ਵਿੱਚੋਂ ਸਾਰੇ ਹਿੰਦੁਸਤਾਨ ਤੋਂ ਉੱਥੇ ਪਹੁੰਚ ਕੇ ਜਿਹੜੇ ਆਪਦੇ ਸਾਡੀਆਂ ਨਾ ਕਿ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਗੌਰਮੈਂਟ ਨੇ ਮੰਨੀਆਂ ਸੀ ਉਹਨਾਂ ਨਾਲੋਂ ਵੱਡਾ ਕੋਈ ਅਸੀਂ ਕੋਈ ਨਵੇਂ ਮੰਗ ਸਾਡੀ ਕੋਈ ਨਹੀਂ ਉਹੀ ਮੰਗ ਹੈ ਗੌਰਮੈਂਟ ਵਾਰ-ਵਾਰ ਕਹਿੰਦਾ ਦੀ ਨਵੀਂ ਮੰਗ ਪੱਨਾਂ ਦਾ ਮੰਗ ਸਾਡੀ ਕੋਈ ਨਹੀਂ ਕੀ ਉਹੀ ਸਾਡਾ ਐਮ ਐਸ ਸੀ ਦਾ ਮਾਮਲਾ ਜੋ ਕਿਸਾਨ ਜ ਦੀ ਤਿਆਰੀ ਆ ਜਿਹੜੀ ਉਹ 12 ਘਟੇ ਕਰ ਰਿਹਾ ਉਹਨਾਂ ਨੂੰ ਮਹਿਲ ਤਾਲਾ ਕੋਈ ਪੂਰਾ ਦੇ ਨਹੀਂ ਰਿਹਾ ਕਰਪੋ ਕਰਾਣੇ ਜਿਹੜੇ ਉਹਨਾਂ ਨੂੰ ਵਾਧ ਤਵਾ ਜਿਹੜਾ ਉਹਨਾਂ ਦਾ ਮਾਜਵਾ ਜਿੱਦਾਂ ਉਹਨਾਂ ਦਾ ਜਿਹੜਾ ਕਰਜ਼ਾ ਜੀ ਮਾਫ ਕਰੀ ਜਾਂਦੇ ਆ ਕਿਸਾਨਾਂ ਦਾ ਕੋਈ ਕੋਈ ਕਿਸਾਨਾਂ ਨੂੰ ਇਹ ਕੋਈ ਦਾ ਧਿਆਨ ਨਹੀਂ ਹੋਉਂਦਾ ਕੋਈ ਧਿਆਨ ਨਹੀਂ ਉਹਦੇ ਸਬੰਧ ਦੇ ਵਿੱਚ ਅਸੀਂ ਉੱਥੇ ਹੀ ਵਾਧ ਤਵਾ ਜਿਹੜਾ ਸਾਡਾ ਸੰਘਤ ਮੋਰਚੇ ਦਾ ਜਿਹੜਾ ਸਾਡਾ ਹੱਲ ਹੈ ਉਹਦੇ ਵਿੱਚ ਵਾਧ ਤਵਾ ਜਿਹੜਾ ਉੱਥੇ ਜਾ ਕੇ ਬਹੁਤ ਜਿਆਦੇ ਵੱਡੀ ਗੰਤੀ ਦੇ ਵਿੱਚ ਰਾਵੀ ਦਾ ਗਰਾਊਂਡ ਦੇ ਵਿੱਚ ਅਸੀਂ ਉੱਥੇ ਇਕੱਠ ਕਰਕੇ ਸੈਂਟਰਲ ਗਵਰਨਮੈਂਟ ਨੂੰ ਜਗਾਵਾਂਗੇ ਤੇ ਉਹਨੂੰ ਉਹ ਜਿਹੜੀ ਤਾੜਨਾ ਕਰਾਂਗੇ ਤੁਸੀਂ ਬਾਜ ਆ ਜੋ ਨਹੀਂ ਅਸੀਂ ਆਪਣੀ ਐਕਟ ਮੰਗਾ ਲਈ ਬਣਾਣੀ ਬੈਠ ਸਕੇ। ਕੋ ਸਰਕਾਰ ਤਾਂ ਇਹ ਵੀ ਕਹਿੰਦੀ ਵੀ ਦਿੱਲੀ ਨਹੀਂ ਆਵਾਂ ਕਈ ਦਿਨ ਸਰਕਾਰ ਕਦੋਂ ਆਣੀ ਵੀ ਸਾਡੇ ਖਿਲਾਫ ਕੋਈ ਪ੍ਰਦਰਸ਼ਨ ਕਰਨ ਪਰ ਸਰਕਾਰ ਨੂੰ ਵੀ ਕਿਸੇ ਨੇ ਇਹ ਹੱਕ ਤਾਂ ਨਹੀਂ ਦਿੱਤਾ ਸੈਂਟਰ ਦੀ ਵੀ ਸਾਡੇ ਨੌਜਵਾਨਾਂ ਨਾਲ ਕਿਸਾਨਾਂ ਤੇ ਗੋਲੀਆਂ ਚਲਾਉਣਾ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ ਰੋਸ ਪ੍ਰਦਰਸ਼ਨ ਕਰਦੇ ਸਾਡੇ ਨੌਜਵਾਨ ਗੋਲੀਆਂ ਮਾਰ ਕੇ ਮਾਰ ਦਿੱਤੇ ਅਸੀਂ ਹਾਈਵੇ ਤੇ ਟਰੈਕਟਰ ਲਾ ਕੇ ਵੀ ਰੋਸ ਨਹੀਂ ਕਰ ਸਕਦੇ ਉਸ ਰੋਸ ਵਜੋਂ ਅੱਜ ਸੰਯੁਕਤ ਮੋਰਚੇ ਦੇ ਫੈਸਲੇ ਤੇ ਦਿੱਲੀ ਨੂੰ ਜਿੰਨੇ ਵੀ ਹਾਈਵੇ ਜਾਂਦੇ ਆ ਜੋ ਸੰਯੁਕਤ ਮੋਰਚੇ ਦੇ ਫੈਸਲੇ ਤੇ ਉਹਨਾਂ ਦਾ ਟਰੈਕਟਰ ਠੱਲ ਕੇ ਰੋਸ ਕੀਤਾ ਜਾ ਰਿਹਾ ਉਸੇ ਰੋਸ ਵਜੋਂ ਇਹ ਫਰੀਕੋਟ ਜ਼ਿਲ੍ਹੇ ਦੇ ਟਰੈਕਟਰ ਔਰ ਸਾਡੇ ਇੱਥੇ ਫਰੀਕੋਟ ਦੇ ਵਿੱਚ ਜੈਤੋ ਦੇ ਵਿੱਚ ਜਿੱਥੇ-ਜਿੱਥੇ ਵੀ ਫਰੀਕੋਟ ਜ਼ਿਲ੍ਹੇ ਦੇ ਵਿੱਚ ਹਾਈਵੇ ਤੇ ਹਾਈਵੇ ਪੈਂਦੇ ਉੱਥੇ-ਉੱਥੇ ਸਾਡੇ ਟਰੈਕਟਰ ਲੱਗੇ ਰੋਸ ਵਜੋਂ